प्यारे श्रोताओं प्यार परिसत श्री अकालजी ਤੁਸੀਂ ਦੇਖ ਰਹੇ ਹੋ ਸਟਾਰਜੀ ਨਿਊਜ਼ ਚੈਨਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਅਤੇ ਦਿੱਲੀ ਦੇ ਵਿਧਾਇਕ ਵਿਸ਼ੇਸ਼ ਰਵੀ ਨੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਦਸ਼ਮੇਸ਼ ਪਿਤਾ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੰਦਿਆਂ ਅਤੇ ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਕਿਹਾ ਉਹ ਦਿੱਲੀ ਵਿਖੇ ਹੋਣ ਵਾਲੀਆਂ ਚੋਣਾਂ ਲਈ ਆਸ਼ੀਰਵਾਦ ਲੈਣ ਆਏ ਹਾਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਗੁਰਪੁਰਬ ਦੇ ਮੌਕੇ ਦੇ ਉੱਤੇ ਸ੍ਰੀ ਹਰਮੰਦਰ ਸਾਹਿਬ ਮੱਥਰ ਟੇਕ ਕੇ ਸ਼ਹੀਦੀ ਬਾਦ ਪ੍ਰਾਪਤ ਕੀਤਾ ਜਿੱਥੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਪੂਰੀ ਦੁਨੀਆ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਉਹ ਅੱਜ ਮੇਰੇ ਨਾਲ ਸਾਡੇ ਦਿੱਲੀ ਤੋਂ ਐਮਐਲਏ ਕਰੋਲ ਬਾਗ ਤੋਂ ਵਿਸ਼ੇਸ਼ ਸ਼ਰਵੀ ਜੀ ਜਿਹੜੇ ਤਿੰਨ ਵਾਰ ਲਗਾਤਾਰ ਐਮਐਲਏ ਜਿੱਤ ਚੁੱਕੇ ਹੁਣ ਫਿਰ ਸਾਡੇ ਕੌਮੀ ਕਦਮਿੰਦ ਅਦਵਿੰਦ ਕੇਵਲਜੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ ਚੌਥੀ ਵਾਰ ਇਹ ਐਮਐਲਏ ਬਣ ਜਾਦੇ ਤੇ ਇਹਨਾਂ ਨੇ ਵੀ ਅੱਜ ਫੈਸਲਾ ਕੀਤਾ ਕਿ ਮੈਂ ਹਰਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਵਾਂ ਸੋ ਇਹਨਾਂ ਨੇ ਵੀ ਮੈਂ ਵੀ ਦਿੱਲੀ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ ਦਿੱਲੀ ਦੀ ਸਾਡੀ ਸਾਥ ਸਗਰ ਲਈ ਅਰਦਾਸ ਕੀਤੀ ਹੈ ਦਿੱਲੀ ਦੇ ਅੰਦਰ ਜਿਹੜੇ ਸਾਡੀ ਸਰਕਾਰ ਵੱਲੋਂ ਲੋਕ ਪੱਖੀ ਚੰਗੇ ਕੰਮ ਹੋਦੇ ਆ ਉਹ ਇਦਾਂ ਹੀ ਜਾਰੀ ਰਹਿਣ ਪਦਮਾਤਵਾ ਬਲਵਖਸ਼ੇ ਤੇ ਅਸੀਂ ਉਹ ਕੰਮ ਜਿਹੜੇ ਕਰਦੇ ਦੀਏ ਸੋ ਮੈਂ ਬਹੁਤਾ ਨਹੀਂ ਬੋਲਣਾ ਕਿਉਂਕਿ ਰਵੀ ਜੀ ਸਾਡੀ ਪਾਰਟੀ ਦੇ ਬਹੁਤ ਸੀਨੀਅਰ ਬੰਦੇ ਆ ਜਦੋਂ ਪਾਰਟੀ ਬਣੀ ਸੀ ਇਹ ਪਹਿਲੇ ਬੰਦਿਆਂ ਚੋਂ ਆ ਜਿਨ੍ਹਾਂ ਨੇ ਪਾਰਟੀ ਬਣਾਈ ਉਹ ਪਹਿਲੇ 29 ਐਮਐਲਏ ਚੋਂ ਨੇ ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਉਹ ਤੁਹਾਡੇ ਨਾਲ ਜਿਹੜੇ 2 ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ ਫਿਰ ਕੱਲ੍ਹ ਨੇ ਫਿਰ ਮੈਂ ਕਰਦੇ ਸਰਕਾਰ ਡਿੱਗਣ ਦੇ ਕਗਾਰ ਤੇ ਆ ਨਦੀਸ਼ ਕੁਮਾਰ ਨੇ ਯੂ-ਟਰਨ ਲੈ ਲਿਆ ਵਾ ਲਾਲੂ ਯਾਦਵ ਦੇ ਕਹਿਣ ਤੇ ਕੀ ਭਵਿਸ਼ ਦੇਖਦੇ ਬੀਜੇਪੀ ਦਾ ਬੀਜੇਪੀ ਦਾ ਪੁਖ ਤੇ ਦੇਖੋ ਬੀਜੇਪੀ ਦੇਸ਼ ਵਿਰੋਧੀ ਆ ਲੋਕ ਵਿਰੋਧੀ ਆ ਤੇ ਬੀਜੇਪੀ ਦਾ ਪੁਖ ਤੇ ਸਾਰੀ ਦੁਨੀਆ ਨੂੰ ਨਜ਼ਰ ਆ ਰਿਹਾ ਕਿ ਉਹ ਹਰ ਫੈਸਲਾ ਦੇਸ਼ ਦੇ ਵਿਰੁੱਧ ਕਰਦੇ ਆ ਪੰਜਾਬ ਦੇ ਵਿਰੁੱਧ ਕਰਦੇ ਆ ਪੰਜਾਬ ਦੇ ਵਿਰੁੱਧ ਤੇ ਦਿੱਲੀ ਹੈ ਹੀ ਬੀਜੇਪੀ ਪਿਛਲੇ 1.5 ਸਾਲ ਤੋਂ ਦਿੱਲੀ ਦੇ ਵਿੱਚ ਸਾਡੀ ਅਦਵਿਤ ਕੇਰਦੀਵਾਲ ਜੀ ਦੀ ਸਰਕਾਰ ਨੂੰ ਹਰ ਤਰ੍ਹਾਂ ਉਹਨਾਂ ਨੇ ਦੇਗੰਦੀ ਕੋਸ਼ਿਸ਼ ਕੀਤੀ ਇਸ ਕਰਕੇ ਉਹਨਾਂ ਦੇ ਆਪਣੇ ਦਿਨ ਆ ਗਏ ਲੱਗੇ ਬੰਦਾ ਜੋ ਬੀਜਦਾ ਉਹੀ ਕੱਟਦਾ ਹੈ ਅਸੀਂ ਦਰਵਾਦ ਸਾਹਿਬ ਦੇ ਬਾਦ ਖੜੇ ਹਾਂ ਸਾਡੀ ਬਾਣੀ 'ਚ ਲਿਖਿਆ ਕਿ ਜੋ ਬੀਜੋਗੇ ਉਹੀ ਕਟੋਗੇ ਸੋ ਮੋਦੀ ਜੀ ਨੇ ਜੋ ਪਿਛਲੇ 10-12 ਸਾਲ 'ਚ ਬੀਜਿਆ ਅਮਿਤ ਸ਼ਾਹ ਤੇ ਮੋਦੀ ਨੇ ਉਹ ਹੁਣ ਕੱਟਣ ਦਾ ਟਾਈਮ ਆ ਗਿਆ ਔਰ ਦੇਸ਼ ਦੀ ਜਨਤਾ ਵੀ ਉਹਨਾਂ ਤੋਂ ਆਪਣਾ ਖਿਹੜਾ ਜਿਹੜਾ ਛੁਣਾਉਣਾ ਚਾਹੁੰਦੀ ਹੈ ਔਰ ਲਾਜ਼ਮੀ ਖਿਹੜਾ ਜਿਹੜਾ ਛੁੱਟ ਜੂਗਾ ਅਦਾ ਵੀ ਸੁਪਰੀਮ ਕੋਰਟ ਦੀ ਕਮੇਟੀ ਮਿਲੀ ਹੈ ਡੱਲੇਵਾਲ ਸਾਹਿਬ ਕੀ ਕਹਿੰਨਗੇ ਨਹੀਂ ਨਹੀਂ ਦੇਖੋ ਸੁਪਰੀਮ ਕੋਰਟ ਦੀ ਮਾਨਯੋਗ ਸੁਪਰੀਮ ਕੋਰਟ ਨੇ ਆਪਣੀ ਕਮੇਟੀ ਭੇਜੀ ਆ ਮੈਂ ਤਾਂ ਵਧੀਆ ਕਦਮ ਸਮਝਦਾ ਪਰ ਮੈਂ ਮੈਂ ਚਾਹੁੰਦਾ ਕਿ ਮੋਦੀ ਜੀ ਤੇ ਅਮਿਤ ਸ਼ਾਹ ਹੋਣੀ ਕੇਂਦਰ ਸਰਕਾਰ ਜਿਹੜੀ ਆ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਤੁੰਤ ਮੰਨੇ ਡੱਲੇਵਾਲ ਸਾਹਿਬ ਦੇ ਸੇਤ ਦਾ ਜਿਹੜਾ ਉਹ ਸਭ ਤੋਂ ਜ਼ਿਆਦਾ ਜੂਰੀ ਇਹ ਹੈ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਉਹ ਮੰਗਾਂ ਨੇ ਜਿਹੜੀਆਂ ਪਹਿਲਾਂ ਆਲਰੇਡੀ ਦਿੱਲੀ ਮੋਦਿ ਸੇਚ ਬੰਦੀਆਂ ਸੀ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ ਸੋ ਸੁਪਰੀਮ ਕੋਰਟ ਨੂੰ ਮਾਨਯੋਗ ਸੁਪਰੀਮ ਕੋਰਟ ਨੂੰ ਮੇਰੀ ਬੇਨਤੀ ਹੈ ਸਭ ਤੋਂ ਵੱਡੀ ਸਾਡੀ ਅਦਾਲਤ ਹੈ ਦੇਸ਼ ਦੀ ਕਿ ਉਹ ਸਾਡੇ ਕਿਸਾਨਾਂ ਦਾ ਜੇ ਮਸਲਾ ਹੱਲ ਕਰਵਾ ਸਕਦੀ ਹੈ ਤੇ ਇਹਨਾਂ ਨੂੰ ਕਹਿ ਕੇ ਮੋਦੀ ਨੂੰ ਕਹਿ ਕੇ ਕੇਂਦਰ ਸਰਕਾਰ ਨੂੰ ਕਹਿ ਕੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਉਹ ਤੋਂ ਜਿਹੜੀਆਂ ਮੰਨੀਆਂ ਜਾਣੀਆਂ ਚਾਹੀਦੀਆਂ ਆਦਾ ਵੀ ਆਜੋ ਆਜੋ ਪਾਰਟੀ ਬਣ ਜੇ ਪੰਜਾਬ ਦੇਖੋ ਹਰ ਇੱਕ ਨੂੰ ਡੈਮੋਕ੍ਰੇਸੀ ਆ ਦੇਸ਼ ਇਦਾਂ ਦਾ ਸਾਹਮਣੇ ਰਿਕੇ ਹਰ ਇੱਕ ਨੂੰ ਡੈਮੋਕ੍ਰੇਸੀ ਆ ਪਾਰਟੀ ਬਣਾਵੇ ਇਲੈਕਸ਼ਨ ਲੜੇ ਲੋਕਾਂ ਦੇ ਮੁੱਦੇ ਚੁੱਕੇ ਲੋਕਾਂ ਦੇ ਜੋ ਅਸਲੀ ਮੁੱਦੇ ਆ ਰੋਟੀ ਰੋਜੀ ਦੇ ਉਹ ਚੁੱਕਣੇ ਚਾਹੀਦੇ ਆ ਵੈਲਕਮ ਆ ਜਿਹੜੀ ਵੀ ਪਾਰਟੀ ਬਣਦੀ ਆ ਕੋਈ ਗੱਲ ਨਹੀਂ ਆ ਲੋਕਾਂ ਨੇ ਫੈਸਲਾ ਕਰਨਾ ਕਿ ਪਾਰਟੀ ਕਿਹੜੀ ਠੀਕ ਕਿਹੜੀ ਨਹੀਂ ਠੀਕ ਫੈਸਲਾ ਲੋਕ ਕਰਦੇ ਆ ਪਾਰਟੀ ਬਣਾਉਣ ਚ ਕੀ ਆ ਗੋਡਾ ਜਿਹੜਾ ਦੇਸ਼ ਦੇ ਸੰਵਿਧਾਨ ਚ ਦਰ ਹੈ ਕਿ ਬਲ ਜਿਹੜਾ ਪਾਰਟੀ ਬਣਾਉਂਦਾ ਦੇਸ਼ ਦੇ ਵਿੱਚ ਸ਼ੁਭ ਕਾਮਨਾ